ਅਸੀਂ ਦੱਸ ਦਈਏ ਕਿ ਅੱਜ Navjot Singh Sidhu ਦੇ ਇੱਥੇ Amritsar ਦੇ ਪਹੁੰਚਣ ਦੇ ਬਹੁਤ ਹੀ ਖੁਸ਼ੀ ਦੇ ਨਾਲ ਉਹ ਧੂਮਧਾਮ ਦੇ ਨਾਲ ਇੱਥੇ ਉਹਨਾਂ ਦੇ ਪੁਖਤੇਯੋਗ ਸਵਾਗਤ ਲਈ ਖੜੇ ਹੋਏ ਹੋਏ ਹਨ। ਤੇ ਦੱਸ ਦਈਏ ਕਿ ਜਿੱਥੇ ਕਾਂਗਰਸ ਦੇ ਇੱਥੇ ਵਿਧਾਇਕ ਵੀ ਇੱਥੇ ਕਾਫੀ ਇਕੱਠੇ ਹੋਏ ਹੋਏ ਹਨ ਤੇ ਨਾਲ ਹੀ ਤਰਸੇਮ ਸਿੰਘ ਸਿਆਲਕਾ ਜੀ ਜੋ ਉਹ ਵੀ ਉਹਨਾਂ ਦੇ ਸਵਾਗਤ ਵਿੱਚ ਇਕੱਠੇ ਹੋਏ ਹਨ। ਉਹਨਾਂ ਨਾਲ ਗੱਲਬਾਤ ਕਰ ਰਹੇ ਕਿ ਅੱਜ ਕਿਵੇਂ ਦੀ ਖੁਸ਼ੀ ਜ਼ਾਹਿਰ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਅੱਜ ਕਿਵੇਂ ਦੀ ਖੁਸ਼ੀ ਹੋ ਰਹੀ ਹੈ ਜੀ?
ਅੱਜ ਸਮੁੱਚੇ ਪੰਜਾਬ ਦਾ ਮਾਹੌਲ ਜਿਹੜਾ ਉਹ ਇੱਕ ਨਵੇਂ ਜੰਮੇ ਬੱਚੇ ਤੋਂ ਵੀ ਵੱਧ ਖੁਸ਼ੀ ਵਾਲਾ ਮਾਹੌਲ ਬਣਿਆ ਪਿਆ ਆ। ਇਹਦੇ ਲਈ ਮੈਂ ਧੰਨਵਾਦ ਕਰਦਾ ਮੈਡਮ ਸੋਨੀਆ ਗਾਂਧੀ, ਜਿਹੜੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਨੇ, ਔਰ ਸ੍ਰੀ ਰਾਹੁਲ ਗਾਂਧੀ ਜੀ ਤੇ ਸ੍ਰੀ ਪ੍ਰਿਯੰਕਾ ਜੀ, ਸਰਦਾਰ ਮਨਮੋਹਨ ਸਿੰਘ ਸਾਬਕਾ ਪ੍ਰਧਾਨ ਮੰਤਰੀ ਦਾ ਤੇ ਸਮੁੱਚੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਬਹੁਤ ਵੱਡਾ ਤੇ ਇਤਿਹਾਸਕ ਫੈਸਲਾ ਲੈਂਦਿਆਂ ਪੰਜਾਬ ਦੇ ਨਿਧੜਕ ਆਗੂ ਤੇ ਬੱਬਰ ਸ਼ੇਰ ਸਰਦਾਰ Navjot Singh Sidhu ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਬਣਾ ਕੇ ਇੱਕ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਆ, ਜਿਹਦੇ ਨਾਲ ਸਮੁੱਚੇ ਪੰਜਾਬ ਦੇ ਲੋਕਾਂ 'ਚ, ਇੱਥੋਂ ਤੱਕ ਕਿ ਵਿਰੋਧੀ ਪਾਰਟੀਆਂ ਦੇ ਆਗੂ ਵੀ ਜਿਹੜੇ ਰਾਤ ਦੇ ਥਿੜਕ ਗਏ ਜਦੋਂ ਦੇ ਸਰਦਾਰ Navjot Singh Sidhu ਪ੍ਰਧਾਨ ਅਨਾਉਂਸ ਹੋਏ ਨੇ। ਤੇ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਬਾਈ ਦੀ ਜਿਹੜਾ ਮਿਸ਼ਨ ਆ, ਉਹ ਸਰਦਾਰ ਨਵਜੋਤ ਸਿੰਘ ਬਤੌਰ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਕਰੇਗਾ ਔਰ ਪੰਜਾਬ ਦੀ ਦੋ ਹਜ਼ਾਰ ਬਾਈ 'ਚ ਜਿਹੜੀ ਸਰਕਾਰ ਬਣੇਗੀ, ਭਾਰੀ ਬਹੁਮਤ ਨਾਲ ਸਰਦਾਰ Navjot Singh Sidhu ਦੀ ਅਗਵਾਈ ਹੇਠ ਬਣੂਗੀ, ਜਿਸ ਵਿੱਚ ਸਮੁੱਚੀ ਕਾਂਗਰਸ ਕਮੇਟੀ ਆ ਰਾਤ ਦਿਨ ਇੱਕ ਕਰੂਗੀ।
ਹਾਈ ਕਮਾਨ ਨੇ ਅੱਜ ਜੋ ਵਾਗਡੋਰ ਹੈ ਅੱਜ ਸਿੱਧੂ ਜੀ ਦੇ ਹੱਥ ਫੜਾਤੀ ਹੈ। ਤੁਹਾਨੂੰ ਕੀ ਲੱਗ ਰਿਹਾ ਕਿ ਸਿੱਧੂ ਜੀ ਦੇ ਹੱਥ ਵਿੱਚ ਵਾਗਡੋਰ ਫੜਾ ਕੇ ਇਸ ਦੀ ਕੁੰਜੀ ਜਿਹੜੀ ਅੱਗੇ ਤੱਕ ਦੇ ਖੋਲ ਕੇ ਔਰ ਲੋਕਾਂ ਨੂੰ ਕੀ ਕਿਸ ਤਰ੍ਹਾਂ ਸੰਦੇਸ਼ ਦੇਣਗੇ?
ਲੋਕਾਂ ਵਿੱਚ ਜਦੋਂ ਵੀ ਹਾਈ ਕਮਾਂਡ ਨੇ ਫੈਸਲਾ ਮਨ ਬਣਾ ਲਿਆ ਸੀ ਸਰਦਾਰ Navjot Singh Sidhu ਨੂੰ ਕਮਾਂਡ ਦੇਣ ਦੀ, ਪੰਜਾਬ ਦੇ ਲੋਕਾਂ 'ਚ ਹਰ ਪਰਿਵਾਰ 'ਚ ਖੁਸ਼ੀ ਦੀ ਲਹਿਰ ਗਈ ਆ ਕਿ Navjot Singh Sidhu ਜਿਹਦੇ ਵਿੱਚ ਕੰਮ ਕਰਨ ਦੀ ਸਮਰੱਥਾ ਨਿਧੜਕ ਆਗੂ ਆ ਔਰ ਵਿਰੋਧੀ ਪਾਰਟੀਆਂ ਨਾਲ ਜਿਹੜਾ ਉਹ ਖੰਡਾ ਖੜਕਾਉਣ ਦੀ ਸਮਰੱਥਾ ਰੱਖਦਾ ਆ।
ਤੁਹਾਨੂੰ ਕੀ ਲੱਗ ਰਿਹਾ ਕਿ ਅੱਜ ਹਜ਼ਾਰਾਂ ਦੀਆਂ ਗੱਡੀਆਂ ਔਰ ਸਮਰਥਕ ਇੱਥੇ ਖੜੇ ਹੋਏ ਹਨ, ਤਾਂ ਇੱਥੇ ਬਹੁਤ ਖੁਸ਼ੀ ਦਾ ਜ਼ਾਹਰ ਹੋ ਰਿਹਾ, ਤੁਹਾਡੇ ਵਿੱਚ ਕਿੰਨੀ ਕੁ ਖੁਸ਼ੀ ਅੱਜ ਇੱਥੇ ਜ਼ਾਹਰ ਹੋ ਰਹੀ ਹੈ?
ਮੈਂ ਸਮਝਦਾ ਕਿ ਸਮੁੱਚੇ ਪੰਜਾਬ ਦਾ ਕੋਈ ਅਜਿਹਾ ਪਰਿਵਾਰ ਨਹੀਂ ਜਿਹਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਨਾ ਹੋਵੇ, ਭਾਵੇਂ ਉਹ ਵਿਰੋਧੀ ਪਾਰਟੀ ਦਾ, ਹਰ ਕੋਈ ਇਨਸਾਨ ਇਸ ਗੱਲ ਮੰਨਣ ਨੂੰ ਤਿਆਰ ਕਿ ਸਰਦਾਰ Navjot Singh Sidhu ਵਰਗਾ ਨਿਧੜਕ, ਸਾਫ਼ ਤੇ ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖਣ ਵਾਲਾ ਆਗੂ ਆ ਜਿਹੜੀ ਪਹਿਲੀ ਵਾਰ ਮਿਲਿਆ।
ਲੱਗਦਾ ਕਿ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਜਿਹੜੀਆਂ ਸਿਰ ਦੇ ਉੱਪਰ ਮੰਡਰਾ ਰਹੀਆਂ ਨੇ ਤੇ ਔਰ ਕਿੰਨਾ ਕੁ ਤੁਸੀਂ ਇਸ ਦਿਨ ਨੂੰ ਦੇਖਦੇ ਕਿ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਕਿਵੇਂ ਦਾ ਦੇਖ ਰਹੇ ਹੋ?
ਮੈਂ ਜੀ ਅੱਜ ਤੋਂ ਹੀ ਸਮੁੱਚੇ ਪੰਜਾਬ 'ਚ ਬਹੁਤ ਵੱਡੀ ਇੱਕ ਲਹਿਰ ਖੜੀ ਹੋ ਗਈ ਆ ਕਾਂਗਰਸ ਪਾਰਟੀ ਦੀ, ਤੇ ਆਉਣ ਵਾਲੀ ਜਿਹੜੀ ਬਾਈ ਦੀ ਚੋਣ ਆ, ਸਰਦਾਰ Navjot Singh Sidhu ਦੀ ਰਹਿਨਮਾਈ ਹੇਠ ਬਹੁਤ ਭਾਰੀ ਬਹੁਮਤ ਨਾਲ ਜਿੱਤੇਗੀ ਕਾਂਗਰਸ ਪਾਰਟੀ।
ਇਸ ਤੋਂ ਇਲਾਵਾ ਹੋਰ ਕੋਈ ਏਜੰਡਾ ਹੈ ਕਿ ਅਗਲੇ ਆਉਣ ਵਾਲੀਆਂ ਕਿਹਨਾਂ ਦੀਆਂ ਰਣਨੀਤੀਆਂ ਨੇ ਜੋ Navjot Singh Sidhu ਜੀ ਆਪਣੇ ਪੰਜਾਬ ਲਈ ਲੈ ਕੇ ਆਉਣਗੇ?
ਵੇਖੋ, ਜਿਹੜੀਆਂ ਨੀਤੀਆਂ ਉਹ ਪੰਜਾਬ ਕਾਂਗਰਸ ਦੀ ਸਮੁੱਚੀ ਟੀਮ ਤੇ ਹਾਈ ਕਮਾਂਡ ਨੇ ਲਾਗੂ ਕਰਨੀਆਂ ਆ, ਇਹਨਾਂ ਪਾਲਿਸੀਆਂ ਬਣਾ ਕੇ ਦੇਣੀਆਂ। ਇਹਦੇ ਬਾਰੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰੂੰਗਾ।
ਇਹ ਸਨ ਸਾਡੇ ਨਾਲ ਤਰਸੇਮ ਸਿੰਘ ਸਿਆਲਕਾ ਜੀ। ਉਹਨਾਂ ਦਾ ਕਹਿਣਾ ਹੈ ਕਿ ਜੋ ਪਾਲਿਸੀਆਂ ਆਉਣ ਵਾਲੀਆਂ ਇਹ ਹਾਈ ਕਮਾਂਡ ਦੇ ਹੱਥ ਵਿੱਚ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਜੋ ਅੱਜ Amritsar ਪੁੱਜਣ ਤੇ Navjot Singh Sidhu ਦਾ ਸਵਾਗਤ ਕਰਨ ਲਈ ਗੋਲਡਨ ਗੇਟ ਦੇ ਵਿੱਚ ਖੜੇ ਹੋਏ ਹਨ। ਮੈਂ ਵਿਸ਼ਵਜੀਤ ਸਿੰਘ, ਕੈਮਰਾਮੈਨ ਚਮਕੌਰ ਰੰਧਾਵਾ ਦੇ ਨਾਲ।